ਰਾਵਣ ਦੀ ਭੈਣ ਸਰੂਪਨਖਾ ਦਾ ਨੱਕ ਲਛਮਣ ਨੇ ਵੱਢਿਆ ਸੀ। ਵੱਢ ਕੇ ਨੱਕ ਵਿਚਾਰੀ ਦਾ ਦੱਸੋ ਪੱਲੇ ਕੀ ਛੱਡਿਆ ਸੀ। ਰਾਵਣ ਅੱਗ ਬਗੂਲਾ ਹੋ ਗਿਆ, ਸੁੱਧ ਬੁੱਧ ਉਸ ਦੀ ਵਿਸਰ ਗਈ। ਚੁੱਕ ਕੇ ਲੈ ਗਿਆ ਸੀਤਾ ਮਾਤਾ ਨੂੰ, ਅਕਲ ਪਤਾ ਨਹੀਂ ਕਿੱਧਰ ਗਈ। ਅਸ਼ੋਕ ਵਾਟਿਕਾ ਵਿੱਚ ਬਗੀਚੇ ਰੱਖਿਆ ਮਾਤਾ ਸੀਤਾ ਨੂੰ। ਓਏ ਰਾਵਣਾ, ਤੂੰ ਵਿਦਵਾਨ ਵੱਡਾ ਸੀ, ਪਰ ਇਹ ਕੰਮ ਮਾੜਾ ਕੀਤਾ ਤੂੰ। ਰਾਮਚੰਦ ਜੀ ਫੌਜਾਂ ਲੈ ਕੇ ਲੰਕਾ ਦੇ ਵਿੱਚ ਪੁੱਜ ਗਏ। ਹਨੂਮਾਨ ਦੀ ਲੈ ਸਹਾਇਤਾ ਰਾਵਣ ਵੱਧ ਚ ਰੁੱਝ ਗਏ। ਭੇਦ ਵਿਭੀਸ਼ਣ ਦੇ ਦਿੱਤਾ ਤੇ ਰਾਵਣ ਦਾ ਹੋ ਅੰਤ ਗਿਆ। ਹਿੰਦੂ ਧਰਮ ਲਈ ਦੈਂਤ ਉਹ ਬਣ ਗਿਆ ਤੇ ਲੰਕਾ ਲਈ ਹੋ ਸੰਤ ਗਿਆ। ਬੇਸ਼ੱਕ ਰਾਵਣ ਮਰੇ ਹੋਏ ਨੂੰ ਅੱਜ ਹੋ ਗਏ ਸਾਲ ਹਜ਼ਾਰਾਂ ਨੇ, ਅੱਜ ਵੀ ਉਸ ਦਾ ਪੁਤਲਾ ਫੂਕਣ ਤੇ ਪਾਉਂਦੇ ਉਸ ਨੂੰ ਧਿਰਕਾਰਾਂ ਨੇ। ਰਾਵਣ ਨੇ ਜੋ ਕੁਕਰਮ ਕੀਤਾ ਸੀ, ਅੱਜ ਤੱਕ ਵੀ ਭੁੱਲੇ ਨਹੀਂ, ਪਰ ਨਿਆਂ ਵਾਲੇ ਦਰਵਾਜ਼ੇ ਜੋ ਉਹ ਸਿੱਖਾਂ ਦੇ ਲਈ ਖੁੱਲ੍ਹੇ ਨਹੀਂ। ਸਾਨੂੰ ਕਹਿਣ 84 ਭੁੱਲ ਜਾਓ, ਉਹ ਦੱਸੋ ਕਿੱਦਾਂ ਭੁੱਲ ਜਾਈਏ? ਉਹ ਬੇਅਦਬੀ ਨਹੀਂ ਜੇ ਭੁੱਲਣੀ, ਭਾਵੇਂ ਅਸੀਂ ਕਤਰਾ ਕਤਰਾ ਹੋ ਡੁੱਲ੍ਹ ਜਾਈਏ। 1984 ਨਾ ਭੁੱਲਣ ਯੋਗ ਹੈ ਤੇ ਨਾ ਹੀ ਬਖਸ਼ਣ ਯੋਗ ਹੈ। ਕਿਉਂ? ਕਿਉਂਕਿ ਅਕਾਲ ਤਖਤ ਸਾਹਿਬ ਨੂੰ ਢਾਹਿਆ, ਟੈਂਕ ਵਾੜੇ ਵਿੱਚ ਪਰਕਰਮਾਂ ਦੇ, ਦੁੱਧ ਚੁੰਘਦੇ ਬੱਚੇ ਮਾਰੇ, ਪਾੜ ਕੇ ਪਰਦੇ ਸ਼ਰਮਾਂ ਦੇ। ਰਿਸ਼ਪਾਲ ਸਿਆਂ, ਹੁਣ ਕਲਮ ਵੀ ਰੁਕ ਗਈ, ਕਹਿੰਦੇ ਅੱਜ ਦੁਸਹਿਰਾ ਹੈ। ਹੰਕਾਰ ਵਾਲਾ ਰਾਵਣ ਵੀ ਫੂਕੋ, ਜਿਸ ਦਾ ਹਰ ਥਾਂ ਪਹਿਰਾ ਹੈ। ਹੰਕਾਰ ਵਾਲਾ ਜੇ ਰਾਵਣ ਸੜ ਗਿਆ, ਰਾਮ ਨੇ ਅੰਦਰੋਂ ਹੀ ਮਿਲ ਜਾਣਾ। ਅੰਦਰੋਂ ਜਿਨ੍ਹਾਂ ਨੂੰ ਰਾਮ ਮਿਲ ਗਿਆ, ਹਿਰਦੇ ਕਮਲ ਨੇ ਖਿਲ ਜਾਣਾ। ਅੰਦਰੋਂ ਜਿਨ੍ਹਾਂ ਨੂੰ ਰਾਮ ਮਿਲ ਗਿਆ, ਹਿਰਦੇ ਕਮਲ ਨੇ ਖਿਲ ਜਾਣਾ।